ਰਿਲੀਫ ਦੇ ਨਾਂ ਹੇਠ ਜਿਹੜਾ ਜਸਟਿਸ ਦੇਣਾ ਪੁਲਿਸ ਦਾ ਕੰਮ ਨਹੀਂ ਹੈ। ਪੁਲਿਸ ਦਾ ਕੰਮ ਸੀ ਜੇ ਦੋਸ਼ੀ ਨੇ ਕ੍ਰਾਈਮ ਕੀਤਾ, ਉਹਨੂੰ ਫੜਦੀ, ਉਹਦੀ ਜਾਂਚ ਕਰਦੀ। ਹਲੇ ਵੀ ਇਹਦੇ ਵਿੱਚ ਬਹੁਤ ਅਣਸੁਲਝੇ ਤੱਤ ਪਏ ਨੇ, ਜਿਵੇਂ ਐਡੀ ਮਹਿੰਗੀ ਗੱਡੀ, ਫੋਰਚੂਨਰ ਗੱਡੀ ਦਾ ਯੂਜ਼ ਕੀਤਾ ਜਾਣਾ। ਉਹ ਆਟੋਮੈਟਿਕ ਗੱਡੀ ਹੈ, ਕੋਈ ਇਸ ਤਰ੍ਹਾਂ ਦੀ ਗੱਡੀ ਤਾਂ ਹੈ ਨਹੀਂ। ਉਹਦਾ ਸਾਰਾ ਟਰੈਕ ਪਤਾ ਲੱਗ ਜੂ ਕਿੱਥੇ ਕਿੱਥੇ ਗਿਆ, ਕਿਵੇਂ ਕਿਵੇਂ ਹੋਇਆ। ਫਿਰ ਇਹਦਾ ਪਾਸਪੋਰਟ, ਇਹਦੇ ਹੋਰ ਡਾਕੂਮੈਂਟ, ਜੋ ਸਾਨੂੰ ਉਹਦੇ ਮਾਪਿਓ ਨੇ ਦੱਸਿਆ ਵੀ ਇਹਦੇ ਕੋਲ ਬਹੁਤ ਕੀਮਤੀ ਸਮਾਨ ਸੀਗਾ। ਦੇਖੋ, ਇਹਦੇ ਕੋਲ ਐਪਲ ਦੀਆਂ ਘੜੀਆਂ, ਕੁਛ ਮਾਤਾ ਲਈ ਆਪਦੇ ਲਈ ਸਰਪ੍ਰਾਈਜ਼ ਕਰਨ ਲਈ ਉਹਦੇ ਲਈ ਮਹਿੰਗੇ ਜਿਹੜੇ ਹੈਗੇ ਆ ਫੋਨ ਵਗੈਰਾ ਲੈ ਕੇ ਆਇਆ ਸੀ, ਗੋਲਡ ਦੀਆਂ ਆਈਟਮਾਂ ਸੀਗੀਆਂ। ਇਹਦੇ ਕੋਲ ਪਾਸਪੋਰਟ ਵੀ ਸੀਗਾ। ਪਾਸਪੋਰਟ ਦੇ ਕੇ ਇਹਨੇ ਗੱਡੀ ਲਈ ਹੈ ਕਿਰਾਏ ਤੇ। ਅਗਰ ਗੱਡੀ ਇਹਨੇ ਕਿਰਾਏ ਤੇ ਲਈ ਆਪਦੇ ਨਾਮ ਤੇ ਪਾਸਪੋਰਟ ਦੇ ਕੇ, ਆਪਦਾ ਪਾਸਪੋਰਟ ਦੇ
ਅੱਜ ਆਪਾਂ ਗੱਲ ਕਰਾਂਗੇ ਜਸਪ੍ਰੀਤ ਸਿੰਘ, ਜੋ ਕਿ 13 ਮਾਰਚ ਨੂੰ ਜਿਹੜਾ ਇੱਕ ਪੁਲਿਸ ਵੱਲੋਂ, ਜ਼ਾਲਮਾਂ ਵੱਲੋਂ ਝੂਠਾ ਫੇਕ ਐਨਕਾਊਂਟਰ ਬਣਾ ਕੇ ਜਿਹੜਾ ਉਹਨੂੰ ਮਾਰ ਦਿੱਤਾ। ਉਹਦੇ ਤਹਿਤ ਹੁਣ ਜਿਹੜੀਆਂ ਪਰਤਾਂ ਨੇ ਉਹ ਲਗਾਤਾਰ ਖੁੱਲ੍ਹ ਰਹੀਆਂ ਨੇ। ਕਿਹੜੇ ਕਿਹੜੇ ਅਫਸਰਾਂ ਨੇ ਕਿਵੇਂ ਉਹਨੂੰ ਮਾਰਿਆ ਤੇ ਜਸਪ੍ਰੀਤ ਸਿੰਘ ਕੋਲ ਕੀ ਕੁਝ ਹੈਗਾ ਸੀ ਤੇ ਉਹ ਜਿਹੜਾ ਪੁਲਿਸ ਨੇ ਕਿੱਥੇ ਨਸ਼ਟ ਕਰਤਾ, ਕਿੱਥੇ ਜਿਹੜਾ ਆਪ ਖਾ ਕੇ ਜਾਂ ਲੁਕੋ ਦਿੱਤਾ। ਤਮਾਮ ਗੱਲਾਂ ਉੱਤੇ ਜਿਹੜਾ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਣਾ ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਕਰਨੇ ਆ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਤੇ ਸ਼ੇਅਰ ਬੇਸ਼ੱਕ ਨਾ ਕਰਿਓ, ਪਰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਕਮੈਂਟਾਂ ਤੋਂ ਬਿਨਾਂ ਤੁਹਾਡੇ ਤੋਂ ਸੁਝਾਅ ਆਉਣਾ ਜ਼ਰੂਰੀ ਆ, ਤਾਂ ਕਿ ਜਿਹੜਾ ਝੂਠਾ ਜਿਹੜਾ ਫੇਕ ਐਨਕਾਊਂਟਰ ਮਾਰਿਆ ਗਿਆ, 22 ਸਾਲਾਂ ਦਾ ਨੌਜਵਾਨ ਨੂੰ ਜਿਹੜਾ ਕੋਹ ਕੋਹ ਕੇ ਮਾਰਿਆ ਗਿਆ, ਤੇ ਤੁਹਾਡੇ ਕਮੈਂਟ ਉਹਦੇ ਤੇ ਜ਼ਰੂਰੀ ਆ, ਲਾਜ਼ਮੀ ਆ। ਜਿਹੜਾ ਸਾਰਾ ਮਾਮਲਾ ਹੁਣ ਸ਼ੱਕੀ ਜਿਹੜਾ ਨਜ਼ਰ ਆ ਗਿਆ ਕਿ ਮਾਪਿਆਂ ਵੱਲੋਂ ਜਿਹੜਾ ਹਾਈ ਕੋਰਟ ਦੇ ਵਿੱਚ ਰੁਖ ਕੀਤਾ ਗਿਆ ਤੇ ਜਿਹੜੀ ਇਹਦੀ ਜਾਣਕਾਰੀ ਆ ਉਹ CBI ਨੂੰ ਸੌਂਪੀ ਜਾਣ ਦੀ ਪਰਿਵਾਰ ਵੱਲੋਂ ਜਿਹੜੀ ਮੰਗ ਕੀਤੀ ਗਈ ਆ। ਵਕੀਲਾਂ ਦਾ ਪੈਨਲ ਬਣਿਆ, ਉਹਨਾਂ ਦੇ ਵਿੱਚੋਂ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾ। ਇੱਕ ਵਕੀਲ ਜੋ ਕਿ ਜਸਪ੍ਰੀਤ ਵੱਲੋਂ ਜਿਹੜਾ ਅਪੁਆਇੰਟ ਕੀਤਾ ਗਿਆ, ਉਹਦੇ ਹਵਾਲੇ ਉੱਤੋਂ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਮਾਰਿਆ ਤੇ ਕੀ ਕੁਝ ਜਸਪ੍ਰੀਤ ਦੇ ਕੋਲੇ ਸੀ। ਉਹ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਫਿਰ ਅੱਗੇ।
ਪਹਿਲੇ ਜ਼ਖਮ ਨੇ ਜਿਹੜੇ ਕਹਿੰਦੇ ਵੀ ਲੱਤਾਂ ਤੇ ਗੋਲੀਆਂ ਮਾਰੀਆਂ, ਉਹ ਪਿਛਲੇ ਪਾਸਿਓਂ ਲੱਗਿਆ ਹੋਇਆ ਜ਼ਖਮ ਹੈ। ਅਗਰ ਪਿਛਲੇ ਪਾਸਿਓਂ ਪਿੰਜਣੀ ਦੇ ਪਿੱਛੇ ਜ਼ਖਮ ਲੱਗ ਗਿਆ, ਉਹ ਜਿਹੜਾ ਲੱਗਦਾ ਤਾਂ ਉਹ ਬੰਦਾ ਡਿੱਗ ਪੈਂਦਾ, ਤੁਰ ਨਹੀਂ ਸਕਦਾ। ਦੂਸਰੀ ਜਿਹੜੀ ਗੋਲੀ ਹੈ, ਜਿਹੜੀ ਗੁੱਟ ਤੇ ਲੱਗੀ ਵੀ ਹੈ, ਅਗਰ ਗੁੱਟ ਤੇ ਗੋਲੀ ਲੱਗੀ ਵੀ ਹੈ ਤਾਂ ਵੀ ਜਿਹੜਾ ਉਹ ਹੱਥ ਕੰਮ ਨਹੀਂ ਕਰੂ, ਸੱਜੇ ਹੱਥ ਇਹ ਵਰਤਦਾ ਸੀ। ਫਿਰ ਇਹਦੇ ਕੋਲ ਜੇ ਫਾਇਰ ਆਰਮ ਸੀਗਾ, ਹਥਿਆਰ ਸੀਗਾ, ਕਿਹੜਾ ਹਥਿਆਰ ਸੀ ਉਹ FIR 'ਚ ਦੱਸਣਾ ਚਾਹੀਦਾ ਸੀ। FIR 'ਚ ਕੋਈ ਹਥਿਆਰ ਦਾ ਜ਼ਿਕਰ ਨਹੀਂ ਹੈ। ਪਰੰਤੂ ਇੱਕ ਪੁਲਿਸ ਮੁਲਾਜ਼ਮ ਦੇ ਬਾਰੇ ਜ਼ਿਕਰ ਹੀ ਨਹੀਂ ਹੈ ਵੀ ਪੁਲਿਸ ਮੁਲਾਜ਼ਮ ਕਿਹੜਾ ਨੰਬਰ ਹੈ, ਕਿਹੜੇ ਥਾਣੇ ਦਾ। ਬਾਕੀ ਦੋ ਬਾਰੇ ਜ਼ਿਕਰ ਹੈ ਵੀ ਇੱਕ ਹੋਮਗਾਰਡ ਦਾ ਗਾ, ਇੱਕ ਪੁਲਿਸ ਵਾਲਾ ਗਾ, ਉਹਦਾ ਨੰਬਰ ਮੈਂਸ਼ਨ ਹੈ। ਤੀਜੇ ਬੰਦੇ ਦਾ ਜਿਹੜਾ ਜ਼ਿਕਰ ਹੈ ਉਹਦੇ ਵਿੱਚ ਉਹਦਾ ਇਹ ਮੈਂਸ਼ਨ ਹੀ ਨਹੀਂ ਵੀ ਪੁਲਿਸ ਵਾਲਾ ਹੈ ਨਾ ਹੈ, ਕੀ ਹੈ। ਅਸੀਂ ਇਹਦੀ ਜਾਂਚ ਹੋਣੀ ਚਾਹੀਦੀ ਸੀ।
ਇਹ ਮੌਕੇ ਦਾ ਇੰਸਟੈਂਟ ਰਿਲੀਫ ਦੇ ਨਾਂ ਹੇਠ ਜਿਹੜਾ ਜਸਟਿਸ ਦੇਣਾ ਪੁਲਿਸ ਦਾ ਕੰਮ ਨਹੀਂ ਹੈ। ਪੁਲਿਸ ਦਾ ਕੰਮ ਸੀ ਜੇ ਦੋਸ਼ੀ ਨੇ ਕ੍ਰਾਈਮ ਕੀਤਾ, ਉਹਨੂੰ ਫੜਦੀ, ਉਹਦੀ ਜਾਂਚ ਕਰਦੀ। ਹਲੇ ਵੀ ਇਹਦੇ ਵਿੱਚ ਬਹੁਤ ਅਣਸੁਲਝੇ ਤੱਤ ਪਏ ਨੇ, ਜਿਵੇਂ ਐਡੀ ਮਹਿੰਗੀ ਗੱਡੀ, ਫੋਰਚੂਨਰ ਗੱਡੀ ਦਾ ਯੂਜ਼ ਕੀਤਾ ਜਾਣਾ। ਉਹ ਆਟੋਮੈਟਿਕ ਗੱਡੀ ਹੈ, ਕੋਈ ਇਸ ਤਰ੍ਹਾਂ ਦੀ ਗੱਡੀ ਤਾਂ ਹੈ ਨਹੀਂ। ਉਹਦਾ ਸਾਰਾ ਟਰੈਕ ਪਤਾ ਲੱਗ ਜੂ ਕਿੱਥੇ ਕਿੱਥੇ ਗਿਆ, ਕਿਵੇਂ ਕਿਵੇਂ ਹੋਇਆ। ਫਿਰ ਇਹਦਾ ਪਾਸਪੋਰਟ, ਇਹਦੇ ਹੋਰ ਡਾਕੂਮੈਂਟ, ਜੋ ਸਾਨੂੰ ਉਹਦੇ ਮਾਂ ਪਿਓ ਨੇ ਦੱਸਿਆ ਵੀ ਇਹਦੇ ਕੋਲ ਬਹੁਤ ਕੀਮਤੀ ਸਮਾਨ ਸੀਗਾ। ਦੇਖੋ, ਇਹਦੇ ਕੋਲ ਐਪਲ ਦੀਆਂ ਘੜੀਆਂ, ਕੁਛ ਮਾਤਾ ਲਈ ਆਪਦੇ ਲਈ ਸਰਪ੍ਰਾਈਜ਼ ਕਰਨ ਲਈ ਉਹਦੇ ਲਈ ਮਹਿੰਗੇ ਜਿਹੜੇ ਹੈਗੇ ਆ ਫੋਨ ਵਗੈਰਾ ਲੈ ਕੇ ਆਇਆ ਸੀ, ਗੋਲਡ ਦੀਆਂ ਆਈਟਮਾਂ ਸੀਗੀਆਂ। ਇਹਦੇ ਕੋਲ ਪਾਸਪੋਰਟ ਵੀ ਸੀਗਾ। ਪਾਸਪੋਰਟ ਦੇ ਕੇ ਇਹਨੇ ਗੱਡੀ ਲਈ ਹੈ ਕਿਰਾਏ ਤੇ। ਅਗਰ ਗੱਡੀ ਇਹਨੇ ਕਿਰਾਏ ਤੇ ਲਈ ਆਪਦੇ ਨਾਮ ਤੇ ਪਾਸਪੋਰਟ ਦੇ ਕੇ, ਆਪਦਾ ਪਾਸਪੋਰਟ ਦੇ ਕੇ ਕੀ ਲੈਣ ਦੀ ਲੋੜ ਸੀਗੀ? ਜਿਹੜਾ ਕੁਐਸਚਨ ਖੜਾ ਹੁੰਦੇ ਨੇ ਨਾ ਇਹ ਵੀ ਬੰਦਾ ਕ੍ਰਾਈਮ ਕਰਨ ਜਾ ਰਿਹਾ ਐਡਾ ਵੱਡਾ, ਉਹ ਇਸ ਤਰ੍ਹਾਂ ਦਾ ਵਹੀਕਲ ਯੂਜ਼ ਕਰੇਗਾ ਜਿਹਦਾ ਜਿਹੜਾ ਟੋਟਲ ਸਾਰਾ ਕੁਝ ਨਾਰਮਲਾਈਜ਼ ਹੋਵੇ। ਫਿਰ ਇਹਦਾ ਪਾਸਪੋਰਟ, ਜੇ ਇਹਨੇ ਕ੍ਰਾਈਮ ਕਰਕੇ ਭੱਜਣਾ ਸੀਗਾ, ਇਹਨੇ ਇੱਥੇ ਤਾਂ ਰਹਿਣਾ ਨਹੀਂ ਸੀ ਕ੍ਰਾਈਮ ਕਰਕੇ, ਫਿਰ ਇਹਦਾ ਪਾਸਪੋਰਟ ਤੇ ਇਹਦੀ ਬੈਕ ਟਿਕਟ ਵੀ ਹੋਣੀ ਚਾਹੀਦੀ ਹੈ, ਰਿਟਰਨ ਟਿਕਟ ਵੀ ਹੋਣੀ ਚਾਹੀਦੀ ਹੈ। ਤੇ ਅਸੀਂ ਸਾਰੀਆਂ ਗੱਲਾਂ ਨੂੰ ਜਾਂਚਣ ਲਈ, ਪੜਤਾਲ ਕਰਨ ਲਈ ਅਸੀਂ ਸਾਰੇ ਪੱਖ ਲਏ ਨੇ। ਈਵਨ ਅਸੀਂ ਪੁਲਿਸ ਨੂੰ ਵੀ ਕਿਹਾ ਵੀ ਸਾਨੂੰ ਦਿਓ ਆਪਦਾ ਪੱਖ, ਉਹਨਾਂ ਨੇ ਆਪਦਾ ਪੱਖ ਦੇਣ ਤੋਂ ਇਨਕਾਰ ਕੀਤਾ ਗਾ। ਜਿਹੜਾ ਪ੍ਰੋਪਰ ਪੱਖ ਨਹੀਂ ਤਾਂ ਉਹ ਸੀਨੀਅਰਾਂ ਨੂੰ ਮਿਲੋ, ਉਹਨੂੰ ਮਿਲੋ। ਤੇ ਉਹ ਕਹਿੰਦੇ ਬਾਅਦ ਜਦੋਂ ਉਹਨਾਂ ਨਾਲ ਗੱਲ ਕਰਦੇ ਆ ਵੀ ਸਾਡੀ ਸਿੱਟ ਬਣੀ ਵੀ ਹੈ, ਸਿੱਟ ਜੋ ਜਾਂਚ ਕਰ ਰਹੀ ਹੈ, ਅਸੀਂ ਕੋਈ ਦੱਸ ਨਹੀਂ ਸਕਦੇ।
ਵੀਡੀਓ ਤੁਸੀਂ ਸੁਣ ਲਈ, ਵਕੀਲ ਸਾਹਿਬ ਵੱਲੋਂ ਜਿਹੜੇ ਵੱਡੇ ਖੁਲਾਸੇ ਕੀਤੇ ਗਏ ਆ ਤੇ ਮਾਪਿਆਂ ਵੱਲੋਂ ਦੱਸਿਆ ਗਿਆ ਕਿ ਜਸਪ੍ਰੀਤ ਕੋਲ ਐਪਲ ਦੀਆਂ ਘੜੀਆਂ ਸੀ, ਐਪਲ ਦੇ ਮਹਿੰਗੇ ਮਹਿੰਗੇ ਫੋਨ ਲਿਆਇਆ ਸੀ ਬਾਹਰੋਂ ਕੈਨੇਡਾ ਦੇ ਵਿੱਚੋਂ, ਤੇ ਕੁਝ ਆਪਣੀ ਮਾਤਾ ਦੇ ਵਾਸਤੇ ਜਿਹੜਾ ਗੋਲਡਨ ਲਿਆਇਆ ਸੀ। ਤੇ ਸੂਤਰਾਂ ਹਵਾਲੇ ਤੋਂ ਇਹ ਵੀ ਜਾਣਕਾਰੀ ਮਿਲੀ ਸੀ ਕਿ 2 ਲੱਖ ਡਾਲਰ ਆ ਜਿਹੜੇ ਉਹ ਵੀ ਉਸ ਕੋਲੋਂ ਜਿਹੜਾ ਖੋਹੇ ਗਏ ਨੇ। ਜਿਹੜਾ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਕਿ ਉਹਦੇ ਕੋਲੇ ਹੋਰ ਵੀ ਬੜਾ ਕੁਝ ਸੀ। ਐਪਲ ਦੀਆਂ ਘੜੀਆਂ ਕਿੱਥੇ ਗਈਆਂ, ਗੋਲਡਨ ਕਿੱਥੇ ਗਿਆ, ਐਪਲ ਦੇ ਮੋਬਾਈਲ ਕਿੱਥੇ ਗਏ ਆ ਤੇ ਉਹ ਕੈਸ਼ ਕਿੱਥੇ ਗਿਆ ਤੇ ਉਹਦੀ ਟਿਕਟ ਆ ਜਿਹੜੀ ਉਹ ਕਿੱਥੇ ਗਈ ਆ। ਬੜੇ ਸਵਾਲ ਆ ਜਿਹੜਾ ਘੇਰਿਆਂ ਦੇ ਵਿੱਚ ਆ ਜਿਹੜੀ ਇਹ ਪੁਲਿਸ ਆ ਘਿਰਦੀ ਨਜ਼ਰ ਆ ਰਹੀ ਆ। ਸੀਬੀਆਈ ਜਾਂਚ ਹੋਊਗੀ ਇਹਦੇ ਵਿੱਚ ਆ। ਤੇ ਇੱਥੋਂ ਤੱਕ ਦੱਸਿਆ ਜਾ ਰਿਹਾ ਕਿ ਇਸ ਮੁੰਡੇ ਨੂੰ ਮਾਰਨ ਦੇ ਵਾਸਤੇ ਤਿੰਨ ਜ਼ਿਲ੍ਹਿਆਂ ਦੀ ਫੋਰਸ, ਜਾਣੀ ਕਿ 30 ਤੋਂ ਵੱਧ, 30 ਤੋਂ ਪਲੱਸ ਮੁਲਾਜ਼ਮ ਸੀ ਉੱਥੇ। ਦੂਜਿਆਂ ਨੂੰ ਸਾਈਡ ਤੇ ਖੜਾ ਕੀਤਾ ਗਿਆ। ਦੋ ਇੰਸਪੈਕਟਰ ਸੀਆਈਏ ਸਟਾਫ ਦੇ ਤੇ ਰੌਣੀ ਸਿੰਘ ਅਤੇ ਦੋ ਉਹਦੇ ਨਾਲ ਦਾ ਇੱਕ ਹੋਰ ਆ, ਜਿਹੜੇ ਕਿ ਉੱਥੇ ਚਾਰ ਜਣਿਆਂ ਨੇ ਇਹ ਕਹਿ ਦਿੱਤਾ, ਇੱਕ ਪਾਸੇ ਤਾਂ ਆਪਦੇ ਜ਼ਖਮੀ ਦਿਖਾਈ ਜਾ ਰਹੇ ਆ ਤੇ ਦੂਸਰੇ ਪਾਸੇ ਚਾਰ ਜਣਿਆਂ ਨੇ ਕਹਿੰਦੇ ਕਿ ਅਸੀਂ ਚਾਰ ਜਣਿਆਂ ਨੇ ਜਿਹੜਾ ਇਹ ਮੁਕਾਬਲਾ ਬਣਾਇਆ ਤੇ ਚਾਰਾਂ ਨੇ ਇਹ ਮਾਰ ਦਿੱਤਾ।
ਉੱਥੇ ਪੁਲਿਸ ਪਾਰਟੀ ਕਿਉਂ ਨਹੀਂ ਲਿਖੀ? ਉੱਥੇ ਕਿਉਂ ਨਹੀਂ ਲਿਖਿਆ ਕਿ ਭਾਈ ਅਸੀਂ 30 ਜਾਂ 32 ਜਣੇ ਸੀ, ਸਾਡੇ ਉੱਤੇ ਫਾਇਰਿੰਗ ਕਰਤੀ, ਫਲਾਨੇ ਵੱਲੋਂ ਗੋਲੀ ਲੱਗੀ ਹੈ, ਧਮਕੇ ਵੱਲੋਂ ਗੋਲੀ ਲੱਗੀ ਆ? ਜਾਣੀ ਕਿ ਫੜ ਕੇ ਮਾਰ ਕੇ ਉਹਨੂੰ ਪੁੱਠਾ ਕਰਕੇ ਵੀ ਜਿਹੜਾ ਜ਼ਾਲਮਾਂ ਨੇ ਗੋਲੀਆਂ ਮਾਰੀਆਂ ਗਈਆਂ। ਮੈਂ ਅੱਜ ਦੁਬਾਰਾ ਫੇਰ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ, ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦਾ ਤੇ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਦਾ ਕਿ ਉਸ ਪਰਿਵਾਰ ਦੇ ਨਾਲ ਤੁਹਾਡਾ ਖੜ੍ਹਨ ਦਾ ਹੁਣ ਜਮਾਂ ਮੌਕਾ ਗਾ। ਇਸ ਵੇਲੇ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਮੌਕਾ। ਦੇਖੋ, ਉਹਨਾਂ ਦਾ ਪੁੱਤਰ ਤਾਂ ਨਹੀਂ ਮਿਲਦਾ ਹੋਣਾ, ਜਿਹੜਾ ਕਿ ਛੋਟਾ ਹੁੰਦਾ 9 ਮਹੀਨੇ ਢਿੱਡ 'ਚ ਰਿਹਾ, ਫਿਰ ਉਹਨੂੰ ਕਿਵੇਂ ਪਾਲਿਆ, ਕਿਵੇਂ ਪਲੋਸਿਆ, ਜਵਾਨ ਹੋਇਆ, ਜਵਾਨ ਤੋਂ ਬਾਅਦ ਜਿਹੜਾ ਕਿ ਉਹਦੀ ਮੰਗਣੀ ਹੁੰਦੀ ਆ, ਅੰਗੇਜਮੈਂਟ ਹੁੰਦੀ ਆ, ਮਾਪਿਆਂ ਨੂੰ ਖੁਸ਼ੀਆਂ ਹੁੰਦੀਆਂ ਕਿ ਸਾਡੇ ਫਲਾਨੇ ਪੁੱਤ ਦਾ ਫਲਾਨੇ ਦਿਨ ਵਿਆਹ ਹੋਊਗਾ। ਪਰ ਜ਼ਾਲਮਾਂ ਨੇ ਉਸ ਤੋਂ ਪਹਿਲਾਂ ਹੀ ਜਿਹੜਾ ਸਭ ਕੁਝ ਉਜਾੜ ਦਿੱਤਾ। ਤੇ ਹੁਣ ਜਿਹੜਾ ਕਿ ਸਿੱਖ ਜਥੇਬੰਦੀਆਂ ਨੂੰ ਅਤੇ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਦੇ ਨਾਲ ਹਮਦਰਦੀ ਪ੍ਰਗਟ ਕਰਨੀ ਚਾਹੀਦੀ ਹੈ, ਪਰਿਵਾਰ ਦੇ ਨਾਲ ਖੜ੍ਹਨਾ ਚਾਹੀਦਾ। ਦੇਖੋ, ਦੱਸਿਆ ਜਾ ਰਿਹਾ ਕਿ ਬੱਚਾ ਕਿਡਨੈਪ ਕੀਤਾ ਸੀ, ਉਹਦੇ ਉੱਤੇ ਸਾਰੇ ਦੁੱਖ ਮਨਾਉਂਦੇ ਆ ਕਿ ਭਾਈ ਫਲਾਨਾ ਬੱਚਾ ਕਿਡਨੈਪ ਕੀਤਾ ਤੇ ਸਾਰਿਆਂ ਨੂੰ ਦੁੱਖ ਆ ਉਹਦਾ, ਹੋਣਾ ਵੀ ਚਾਹੀਦਾ ਹੈਗਾ। ਪਰ ਬੱਚਾ ਜਦੋਂ ਸਹੀ ਸਲਾਮਤ ਮਿਲ ਗਿਆ, ਬੱਚੇ ਨੂੰ ਝਰੀਟ ਤੱਕ ਨਹੀਂ ਮਾਰੀ, ਤੇ ਫਿਰ ਤੁਹਾਡੇ ਕੋਲੇ ਕੀ ਅਧਿਕਾਰ ਆ? ਤੁਸੀਂ ਉਹਦਾ ਜਿਹੜਾ ਕਜ਼ਨ ਆ ਉਹਨੂੰ ਵੀ ਜਿਹੜਾ ਫੜ ਕੇ ਬਾਅਦ ਦੇ ਵਿੱਚ ਜਿਹੜਾ ਉਹਨੂੰ ਵੀ ਪੈਰ ਜਾਂ ਲੱਤ ਵਿੱਚ ਗੋਲੀ ਮਾਰੀ ਜਾਂਦੀ ਹੈ ਤੇ ਜਸਪ੍ਰੀਤ ਨੂੰ ਪਹਿਲੇ ਹੀ ਖਤਮ ਕੀਤਾ ਜਾਂਦਾ ਹੈਗਾ। ਯਾਨੀ ਕਿ 3 ਵਜੇ ਦਾ ਉੱਥੋਂ ਪਿੰਡ ਵਾਸੀ ਦੱਸ ਰਹੇ ਨੇ, ਜਿੱਥੇ ਇਹਨਾਂ ਨੇ ਇੱਕ ਝੂਠਾ ਮੁਕਾਬਲਾ ਬਣਾਇਆ ਹੈਗਾ ਕਿ 3 ਵਜੇ ਫਾਇਰਿੰਗ ਸ਼ੁਰੂ ਹੋ ਗਈ ਸੀ ਤੇ ਪੁਲਿਸ ਦਿਖਾ ਰਹੀ ਆ 5, 5:30 ਦੇ ਕਰੀਬ ਆ ਕਿ ਜਦੋਂ ਅਸੀਂ ਉਦੋਂ ਕਿਉਂ ਕੀਤਾ। ਤੇ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਆ, ਉਹਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਕਿ ਕਿਵੇਂ ਨੇੜੇ ਤੋਂ ਖੜ੍ਹ ਕੇ ਗੋਲੀਆਂ ਮਾਰੀਆਂ ਗਈਆਂ। ਜੇਕਰ ਇਹਨਾਂ ਨੇ ਐਨਕਾਊਂਟਰ ਕਰਨਾ ਸੀ, ਜਿਸ ਤਰ੍ਹਾਂ ਹੁਣ ਲੱਤ 'ਚ ਗੋਲੀ ਮਾਰ ਕੇ ਫੜ ਸਕਦੇ ਸੀ, ਬੜਾ ਕੁਛ ਹੁੰਦਾ ਪੁਲਿਸ ਦੇ ਕੋਲ, ਬੜੇ ਬੜੇ ਕਾਬੂ ਹੋ ਸਕਦੇ ਆ ਤੇ ਬਹੁਤ ਕੁਛ ਕਰ ਸਕਦੇ ਆ। ਪਰ ਇਹਨਾਂ ਦੀ ਜਿਹੜੀ ਨੀਅਤ ਸੀ, ਉਹ ਸੀ ਸਟਾਰ ਲਵਾਉਣ ਦੀ। ਅਸੀਂ ਡੀਐਸਪੀ ਬਣ ਜਾਈਏ, ਸਾਨੂੰ 10-10 ਲੱਖ ਰੁਪਇਆ ਸਰਕਾਰ ਦੇਊਗੀ। ਤੇ ਇਹਨਾਂ ਨੇ ਬੜੀ ਕਾਹਲੀ ਦੇ ਵਿੱਚ ਸਾਰਾ ਇਹ ਪਾਪ ਕਰਕੇ, ਕਹਿੰਦੇ ਹੁੰਦੇ ਆ ਨਾ ਪਾਪ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਬੰਦੇ ਦਾ ਪਾਪ, ਅਣਹੱਕੇ ਨੂੰ ਮਾਰਨਾ, ਬੇਦੋਸ਼ੇ ਨੂੰ ਮਾਰਨਾ, ਉਹਦੇ ਉੱਤੇ ਪਿੱਠ ਤੇ ਵਾਰ ਕਰਨਾ ਬਹੁਤ ਹੀ ਵੱਡਾ ਪਾਪ ਆ। ਇਹ ਅੱਜ ਉਹ ਪਾਪ ਜਸਪ੍ਰੀਤ ਦਾ ਇਹਨਾਂ ਪੁਲਿਸ ਵਾਲਿਆਂ ਨੂੰ ਲੈ ਕੇ ਬੈਠੂਗਾ, ਜਿੱਥੇ ਇਹਨਾਂ ਦੀ ਵਰਦੀ ਲਹੂਗੀ, ਜਿੱਥੇ ਇਹਨਾਂ ਦੀ ਨੌਕਰੀ ਜਾਊਗੀ, ਉਹ ਤਾਂ ਸਭ ਕੁਝ ਜਾਣਾ ਹੀ ਆ। ਤੇ ਨਾਲ ਇਹ ਸਲਾਖਾਂ ਦੇ ਪਿੱਛੇ ਵੀ ਹੋਣਗੇ ਥੋੜ੍ਹੇ ਟਾਈਮ ਬਾਅਦ, ਤੁਸੀਂ ਵੇਖ ਲਿਓ। ਕਿਉਂਕਿ ਜਦੋਂ ਸੀਬੀਆਈ ਫੈਸਲਾ ਕਰਦੀ ਆ, ਇਨਕੁਆਇਰੀ ਕਰਦੀ ਆ, ਉਹ ਜਮਾਂ ਸੂਈ ਦੀ ਨੱਕੀ ਥਾਂ ਲੰਘਾ ਦਿੰਦੀ ਆ। ਇਨਕੁਆਇਰੀ ਕਰਦੀ ਆ ਜਦੋਂ ਬਰੀਕੀ ਤੋਂ ਬਰੀਕ, ਫਿਰ ਪਤਾ ਨਹੀਂ ਕਿੰਨੇ ਕੁ ਪੁਲਿਸ ਅਫਸਰ ਫਸਣਗੇ। DIG ਫਸੂਗਾ, SSP ਫਸੂਗਾ ਤੇ ਇਹ ਚਾਰ ਇੰਸਪੈਕਟਰਾਂ ਤੇ ਫਸਣਾ ਹੀ ਫਸਣਾ, ਤੇ ਜਿਹੜੇ ਪੁਲਿਸ ਮੁਲਾਜ਼ਮ ਸੀ ਨਾਲ ਆ, ਤੇ ਪਤਾ ਨਹੀਂ ਕਿੰਨੇ ਕੁ ਨੇ ਇਹਦੇ ਵਿੱਚ ਅਜੇ ਫਸਣਾ ਹੈਗਾ। ਇਸ ਕਰਕੇ ਜਿਹੜਾ ਕਿ ਇਹ ਕਿਉਂ ਮਾਰਿਆ, ਇਹਦੇ ਪਿੱਛੇ ਕਾਰਨ ਕੀ ਸੀ, ਰੀਜਨ ਕੀ ਸੀ, ਇਹ ਵੀ ਵੱਡਾ ਖੁਲਾਸਾ ਹੋਊਗਾ ਕਿ ਕਿਉਂ ਮਾਰਿਆ ਆਖਰ। ਜੇਕਰ ਇਹਨਾਂ ਨੇ ਇੱਕ ਪਲੈਨਿੰਗ ਤਹਿਤ ਸਭ ਕੁਝ ਕੀਤਾ ਗਾ, ਬੇਸ਼ੱਕ ਜਸਪ੍ਰੀਤ ਦੀ ਮਾਤਾ ਨੇ ਕਿਹਾ ਗਾ ਕਿ ਸਾਡਾ ਮੁੰਡਾ ਪੈਸੇ ਦੇ ਕੇ ਮਰਵਾਇਆ ਗਿਆ, ਲਾਲਚ ਦਿੱਤਾ ਗਿਆ ਪੁਲਿਸ ਨੂੰ ਤੇ ਸਾਰਾ ਇੱਕ ਪਲੈਨਿੰਗ ਤਹਿਤ ਤੇ ਸਾਰਾ ਕੁਝ ਕੀਤਾ ਗਿਆ। ਜਦੋਂ ਉਹਨਾਂ ਦੇ ਨਾਲ ਰਿਸ਼ਤੇਦਾਰੀ ਸੀ, 25 ਸਾਲ ਹੋ ਗਏ ਉਹਨਾਂ ਦੇ ਨਾਲ, ਉਸ ਬੱਚੇ ਦੇ ਦਾਦੇ ਦੇ ਨਾਲ ਜਿਹੜੀ ਆੜ੍ਹਤ ਦੀ ਦੁਕਾਨ ਕਰਦਾ ਸੀ, 25 ਸਾਲ ਹੋ ਗਏ ਉਹਦੇ ਕਹਿੰਦੇ ਅਸੀਂ ਜਿਹੜਾ ਫਸਲ ਵੇਚਦਿਆਂ ਨੂੰ, ਪਰਿਵਾਰ ਦਾ ਕਹਿਣਾ ਜਸਪ੍ਰੀਤ ਦੇ ਮਾਪਿਆਂ ਦਾ, ਉਹਨਾਂ ਨੇ ਹੀ ਜਿਹੜਾ ਇਹਦਾ ਰਿਸ਼ਤਾ ਕਰਵਾਇਆ ਸੀ। ਹੁਣ ਦੇਖੋ ਕਿ ਤਾਰਾਂ ਕਿੱਧਰ ਜੁੜਦੀਆਂ, ਕਿਉਂ ਇਹ ਕਾਰਾ ਕੀਤਾ ਗਿਆ, ਕਿਹਨੇ ਕਰਵਾਇਆ, ਇਹ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਆ, ਇਹਦੇ ਵਿੱਚ ਬੜਾ ਕੁਝ ਨਿਕਲਣਾ। ਇੱਕ ਪੱਤਰਕਾਰ ਨੇ ਸਵਾਲ ਕੀਤਾ ਵਕੀਲ ਸਾਹਿਬ ਨੂੰ ਕਿ ਜਿਹਨੇ ਜਸਟ ਦੇਣਾ ਸੀ ਉਹ ਤਾਂ ਆਪ ਇਨਵੋਲਵ ਨੇ ਇਸ ਕੇਸ ਦੇ ਵਿੱਚ, ਉਹ ਤਾਂ ਆਪ ਖੁਦ ਉਹਨਾਂ ਨੇ DIG ਤੱਕ ਸਾਰਾ ਕੁਝ ਕੀਤਾ ਗਾ, ਇਹਦੀ ਇਨਕੁਆਇਰੀ ਕੌਣ ਕਰੂਗਾ? ਹਾਈ ਕੋਰਟ ਬੈਠੀ ਆ, CBI ਬੈਠੀ ਆ, ਬੜਾ ਕੁਝ ਆ ਜਿਹੜੇ ਤੱਥ ਸਾਹਮਣੇ ਆ, ਜਿਹੜੇ ਕਿ 30-30 ਸਾਲ ਪਹਿਲਾਂ 1990-92 ਦਹਾਕੇ ਦੇ ਵਿੱਚ ਜਿਨ੍ਹਾਂ ਪੁਲਿਸ ਅਫਸਰਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਜਿਹੜੇ ਕਿ ਕੁਝ ਪਰਸੈਂਟ ਕੇਸ ਆ ਜਿਹੜੇ ਉਹ ਹਾਈ ਕੋਰਟ ਦੇ ਵਿੱਚ CBI ਕੋਲ ਗਏ ਨੇ। ਦੂਜੇ ਤਾਂ ਮਾਪੇ ਗਰੀਬ ਸੀ ਸਾਰੇ, ਕਿਸੇ ਕੋਲੇ ਕੋਈ ਦਿਹਾੜੀ ਕਰਨ ਨੂੰ, ਦਿਹਾੜੀ ਕਰਕੇ ਆਪਦਾ ਘਰ ਜਿਹੜਾ ਟਾਈਮ ਟਪਾਉਂਦੇ ਸੀ, ਉਹਨਾਂ ਕੋਲੇ ਹਾਈ ਕੋਰਟ ਦੇ ਫੀਸਾਂ ਭਰਨ ਨੂੰ ਕਿੱਥੇ ਰੁਪਈਏ ਸੀ ਤੇ ਉਹਨਾਂ ਕੋਲੇ ਇਨਕੁਆਇਰੀ ਕਰਨ ਨੂੰ ਕਿਸੇ ਦਾ ਕੋਈ ਇੱਕ ਬੱਚਾ ਸੀ, ਕਿਸੇ ਦਾ ਕੋਈ ਬੱਚੇ ਹੀ ਨਹੀਂ ਸੀ ਤੇ ਉਹ ਵਿਚਾਰੇ ਚੁੱਪ ਕਰਕੇ ਬੈਠ ਗਏ। ਤੇ ਜਿਹੜੇ CBI ਦੀ ਕੋਰਟ ਵਿੱਚ ਗਏ ਆ ਤੇ ਉਹਨਾਂ ਨੂੰ ਇਨਸਾਫ ਮਿਲਿਆ, ਬੇਸ਼ੱਕ ਦੇਰੀ ਦੇ ਨਾਲ ਮਿਲਿਆ। ਤੇ ਉਹਨਾਂ ਪੁਲਿਸ ਜਿਹੜੇ ਅਫਸਰਾਂ ਨੂੰ, ਬੁੱਚੜਾਂ ਨੂੰ ਅੱਜ ਜਿਹੜੀ ਸਜ਼ਾ ਹੋਈ ਆ, 20-20 ਸਾਲ ਦੀ ਸਜ਼ਾ ਹੋਈ ਆ, ਹੁਣ ਉੱਤੇ ਰਿੰਗ ਰਿੰਗ ਕੇ ਮਰਨਗੇ। ਤੇ ਇਹ ਜਿਹੜਾ ਜਸਪ੍ਰੀਤ ਸਿੰਘ ਮਾਮਲੇ ਦੇ ਵਿੱਚ ਵੱਡਾ ਮੋੜ ਆ ਕਿ ਉਹਦੇ ਕੋਲੋਂ ਕੀ ਕੁਝ ਬਰਾਮਦ ਹੋਇਆ ਸੀ, ਉਹ ਪੁਲਿਸ ਵੱਲੋਂ ਕਿੱਥੇ ਲੁਕੋ ਲਿਆ, ਕਿਹਨੂੰ ਫੜਾਤਾ, ਕਿਹਦੇ ਕੋਲੇ ਸਾਰਾ ਕੁਛ ਆ। ਇਨਕੁਆਇਰੀ ਹੋਵੇ, ਜਦੋਂ CBI ਕੋਲੇ ਜਾਊਗਾ ਕੇਸ, ਫਿਰ ਪਰਤਾਂ ਖੁੱਲਣਗੀਆਂ। ਅਸਲ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਪੰਜਾਬ ਦੇ ਵਿੱਚ ਨਿਹੱਥੇ ਲੋਕਾਂ ਨੂੰ ਪੁਲਿਸ ਵੱਲੋਂ ਇਸ ਤਰ੍ਹਾਂ ਮਾਰਿਆ ਗਿਆ ਤੇ ਮਾਰਿਆ ਜਾਂਦਾ ਆ ਰਿਹਾ ਹੈਗਾ। ਆਪਣੇ ਤੁਸੀਂ ਕਮੈਂਟ ਜ਼ਰੂਰ ਕਰਨੇ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਵੀਡੀਓ ਬੇਸ਼ੱਕ ਸ਼ੇਅਰ ਨਾ ਕਰੋ, ਪਰ ਕਮੈਂਟ ਕਰਨੇ ਜ਼ਰੂਰੀ ਆ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।